ਬੜੀ ਮਿਹਨਤ ਦੇ ਨਾਲ ਹੀ ਸਾਰਾ ਪ੍ਰੋਗਰਾਮ ਤਿਆਰ ਕੀਤਾ, ਜਗ੍ਹਾ ਤਿਆਰ ਕੀਤੀ, ਸਾਰਾ ਕੁਝ। ਜੋ ਰਿਕੁਆਇਰਮੈਂਟ ਸੀਗੀ ਇਹਨਾਂ ਦੀ, ਇਹਨਾਂ ਵੱਲੋਂ ਜੋ ਟੈਕ ਟੈਕ ਰਾਈਡਰ ਆਇਆ, ਉਹੀ ਟੈਕ ਰਾਈਡਰ ਅਸੀਂ ਇਹਨਾਂ ਦਾ ਪ੍ਰੋਵਾਈਡ ਕੀਤਾ। ਇਹਨਾਂ ਦਾ ਜੋ ਇਹਨਾਂ ਨੇ ਕਿਹਾ ਸਾਨੂੰ ਇਦਾਂ ਦਾ ਬੈਂਡ ਚਾਹੀਦਾ ਹੈਗਾ, ਇਦਾਂ ਦੀ ਡਰਮ ਕਿਟ ਚਾਹੀਦੀ ਹੈ, ਇਦਾਂ ਦਾ ਸਾਊਂਡ ਚਾਹੀਦਾ ਹੈਗਾ। ਪ੍ਰੋਗਰਾਮ ਚੱਲ ਰਿਹਾ ਸੀਗਾ ਜੀ, ਪ੍ਰੋਗਰਾਮ ਤੋਂ ਇਹ ਨੀਚੇ ਆ ਗਏ। ਉਸ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ ਜੀ, ਤਾਂ ਟੈਕਨੀਕਲ ਪ੍ਰੋਬਲਮ ਆ ਗਈ, ਚੱਲਦੇ ਚੱਲਦੇ ਸਾਊਂਡ ਦੇ ਵਿੱਚ ਬਿਜਲੀ ਦੀ ਦਿੱਕਤ ਆ ਗਈ।
ਆ ਜਾ ਇੱਧਰ ਆ ਜਾ ਗਗਨ।
ਜੀ।
ਜਿਵੇਂ ਦਿੱਕਤ ਆਈ, ਇਹ ਉੱਥੇ ਤੋਂ ਚਲੇ ਗਏ।
ਕਿੰਨੇ ਸਾਊਂਡ ਲਾਏ ਜੀ ਹੁਣ ਤੱਕ?
ਅਸੀਂ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਦੇਖੋ ਜੀ, ਟੈਕਨੀਕਲ ਦਿੱਕਤ ਆ ਗਈ, ਤੁਸੀਂ ਇਹਨੂੰ ਕੰਟੀਨਿਊ ਕਰੋ।
ਹੂੰ।
ਇਹ ਉੱਥੇ ਤੋਂ ਨਿਕਲੇ।
ਜੀ।
ਇਹ ਮਸਲਾ ਹੈ।
ਭਾਜੀ, ਕਿੰਨਾ ਕਿੰਨੇ ਗਾਣੇ ਗਾਏ ਜੀ ਇਹਨਾਂ ਨੇ ਵੱਲੋਂ?
ਗਾਣੇ ਜਿਹੜੇ ਹੈਗੇ ਦੋ, ਹਾਂ, ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਮੇਰੇ ਖਿਆਲ ਅੱਧਾ ਘੰਟਾ ਮੈਂ ਮੈਕਸਿਮਮ ਲਾਇਆ ਹੋਣਾ, ਜਦ ਕਿ ਇਹਨਾਂ ਦੇ ਨਾਲ ਮੈਕਸਿਮਮ, ਹਾਂ, ਵੀਹ ਬਾਈ।
ਸਰ,
ਕਿੰਨੇ ਪੈਸਿਆਂ 'ਚ ਗੱਲ ਹੋਈ ਸੀ ਸਰ, ਇਹਨਾਂ ਬੁੱਕ ਕਰਿਆ ਤਾਂ?
ਠੀਕ ਹੈ ਜੀ।
ਕਿੰਨੇ?
ਆ ਵਿਵਾਦ ਇਹ ਕੁਛ ਨਹੀਂ, ਸਾਡੇ ਭਰਾਵਾਂ ਨੇ ਦੇਖੋ ਜੀ ਔਰ ਇਹ ਦ ਲੰਡਨ ਸਟਰੀਟ ਆਪਣਾ ਪਲਾਜ਼ਾ ਖੋਲਿਆ, ਸਾਡੇ ਏਰੀਆ ਦੇ ਵਿੱਚ ਖੋਲਿਆ ਪਹਿਲਾਂ ਤਾਂ ਮੋਰਿੰਡੇ ਹੈ ਨਾ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉੱਥੇ ਇਹ ਆਪਣਾ ਇਹ ਸਾਊਂਡ ਦੀ ਥੋੜੀ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਤੇ ਸਾਡਾ ਕੁਝ ਮਿਸ ਕਮਿਊਨੀਕੇਸ਼ਨ ਗੈਪ ਹੋ ਗਿਆ ਹੈ ਨਾ। ਮਤਲਬ ਮੈਨੂੰ ਉੱਥੇ ਸੁਣਿਆ ਵੀ ਬੈਕਅਪ ਹੈ ਨਾ, ਇਹ ਇਹਨਾਂ ਨੇ ਕਿਹਾ ਸੀ ਵੀ ਬੈਕਅਪ ਚਲਾਓ ਤੇ ਮੈਨੂੰ ਅਹ, ਅਹ, ਸ਼ੋਰ ਇੰਨਾ ਜ਼ਿਆਦਾ ਸੀਗਾ ਤੇ ਤਾਂ ਕਰਕੇ ਜੀ।
ਹੂੰ। ਹੂੰ। ਹੁਣ ਮਸਲਾ ਕੀ ਨਿਬੜਿਆ ਜੀ?
ਮਸਲਾ ਤਾਂ ਨਿਬੜਿਆ ਹੀ ਹੋਇਆ ਸੀ, ਮਸਲਾ ਤਾਂ ਕੀ ਨਹੀਂ ਸੀ।
ਹੂੰ।
ਮਸਲਾ ਨਿਬੜਨਾ ਕੀ ਹੈ, ਸਾਡਾ ਕਿਹੜਾ ਕੋਈ ਰੌਲਾ ਸੀ ਵੱਟ ਦਾ। ਹਾਂਜੀ, ਤੇ ਪੇਮੈਂਟ ਵਾਲਾ ਇਹ ਪਹਿਲਾਂ ਨੂੰ ਐ ਲੱਗਦਾ ਵੀ ਕਿਤੇ ਪੇਮੈਂਟ ਕਰਕੇ ਚਲੇ ਗਏ, ਪੇਮੈਂਟ ਸਾਨੂੰ ਸਾਰੀ ਪਹਿਲਾਂ ਹੋ ਗਈ ਸੀ। ਹਾਂਜੀ।
ਕੋਈ ਪੇਮੈਂਟ ਦਾ ਕੋਈ ਰੌਲਾ ਨਹੀਂ, ਇਸ਼ੂ ਨਹੀਂ?
ਨਹੀਂ ਹੈਗਾ ਵੀਰ ਜੀ।
ਅੱਛਾ।
ਹਾਂ, ਹੋਰ ਦੱਸ, ਟੈਕਨੀਕਲ ਇਸ਼ੂ ਸੀਗਾ ਜੀ।
ਟੈਕਨੀਕਲੀ ਇਸ਼ੂ ਰਿਹਾ, ਟੈਕਨੀਕਲ ਇਸ਼ੂ।
ਹਾਂਜੀ, ਉਹਦੇ ਕਰਕੇ।
ਤੇ ਹੁਣ ਸੌਰਟ ਆਊਟ ਹੈ ਜੀ ਤੁਹਾਡੇ?
ਨਹੀਂ, ਸੌਰਟ ਆਊਟ ਆ ਵੀਰੇ, ਆਬਵੀਅਸਲੀ ਜੀ।